ਆਪਣੇ ਚੈਨਲ ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਹੁਣ ਇੱਕ ਸੌ ਛੱਬੀ, ਪੰਦਰਾਂ ਸੌ ਨੌ ਜਾਂ ਅਠਾਰਾਂ ਸੰਤਾਲੀ ਬਾਸਪਤੀ ਤਕਰੀਬਨ ਲੱਗ ਚੁੱਕੀ ਹੈ, ਪਰ ਸਾਡੇ ਏਰੀਏ 'ਚ, ਮੂੰਗੀ ਵਾਲੇ ਏਰੀਏ 'ਚ ਹਜੇ ਪੰਦਰਾਂ ਸੌ ਨੌ ਅਤੇ ਇੱਕ ਸੌ ਛੱਬੀ ਦਾ ਐਂ ਮੰਨ ਕੇ ਚਲੋ ਵੀ ਪੂਰਾ ਜ਼ੋਰ ਹੈ। ਪਰ ਆਹ ਜਿਹੜੀ ਤੁਹਾਨੂੰ ਵੈਰਾਈਟੀ ਦਿਖਾ ਰਿਹਾ ਮੈਂ, ਇਹ ਇੱਕ ਸੌ ਇਕੱਤੀ ਵੈਰਾਈਟੀ ਹੈ, ਪੀ ਆਰ ਇੱਕ ਸੌ ਇਕੱਤੀ। ਇਹਨੂੰ ਅੱਜ ਪੂਰੀ ਨੂੰ ਲੱਗੀ ਨੂੰ ਪੂਰੀ ਨੂੰ ਇੱਕ ਮਹੀਨਾ ਹੋ ਗਿਆ। ਤੁਸੀਂ ਇਹਦੀ ਗਰੋਥ ਦੇਖ ਲਓ, ਇਹਦੀਆਂ ਜੜ੍ਹਾਂ ਦੇਖ ਲਓ, ਇਹਦੀ ਟਿਲਰਿੰਗ ਦੇਖ ਲਓ ਕਿੰਨੀ ਹੋਈ ਹੈਗੀ। ਇੰਨਾ ਵਧੀਆ ਰਿਜ਼ਲਟ ਹੈ ਇਹਦਾ ਵੀ ਬਹੁਤ ਵਧੀਆ ਬੂਝਾ ਇਹਨੇ ਮਾਰਿਆ ਹੈਗਾ। ਪੂਰਾ ਇੱਕ ਮਹੀਨਾ ਹੋ ਗਿਆ, ਇਹਦੇ ਵਿੱਚ ਇੱਕ ਰੇਹ ਹਜੇ ਬਾਕੀ ਹੈ ਪਾਉਣ ਵਾਲੀ। ਐਂ ਸੀ ਵੀ ਚਲੋ ਪੈਂਤੀ ਦਿਨਾਂ 'ਤੇ ਇਹਦੀ ਰੇਹ ਪੂਰੀ ਕਰ ਦਿਆਂਗੇ, ਪਰ ਇਹਦਾ ਰਿਜ਼ਲਟ ਇੰਨਾ ਵਧੀਆ ਹੈਗਾ, ਦੂਜੀਆਂ ਜੀਰੀਆਂ ਨਾਲੋਂ ਚੱਲਣ ਦੇ ਵਿੱਚ, ਬੂਝਾ ਮਾਰਨ ਦੇ ਵਿੱਚ, ਜਿਨ੍ਹਾਂ ਜੀਰੀਆਂ ਨੂੰ ਮਹੀਨਾ ਮਹੀਨਾ ਹੋ ਗਿਆ ਉਹਨਾਂ ਨਾਲੋਂ ਇਹਦੀ ਗਰੋਥ, ਇਹਦੀ ਟਿਲਰਿੰਗ ਜ਼ਿਆਦਾ ਹੈ। ਬਾਕੀ ਤਾਂ ਦੇਖੋ ਝਾੜ 'ਤੇ ਡਿਪੈਂਡ ਹੈਗਾ, ਮੌਸਮ 'ਤੇ ਡਿਪੈਂਡ ਹੈ ਵੀ ਕੀ ਝਾੜ ਕੱਢਦੀ ਹੈ, ਪਰ ਪਿਛਲੀ ਵਾਰ ਵੀ ਇਹਦਾ ਝਾੜ ਬਹੁਤ ਵਧੀਆ ਰਿਹਾ। ਇਹਦਾ ਬੂਝਾ, ਇਹਦੀ ਟਿਲਰਿੰਗ ਇੰਨੀ ਵਧੀਆ, ਤੁਸੀਂ ਦੇਖ ਲਓ ਪੂਰਾ ਇੱਕ ਮਹੀਨਾ ਹੋਇਆ ਹੈਗਾ ਇਹਨੂੰ ਲੱਗੀ ਨੂੰ, ਐਂ ਲੱਗਦਾ ਜਿਵੇਂ ਵੀ ਡੇਢ ਮਹੀਨੇ ਤੋਂ ਉੱਪਰ ਟੱਪ ਗਿਆ ਹੁੰਦਾ। ਬਹੁਤ ਵਧੀਆ ਰਿਜ਼ਲਟ ਹੈ ਪੀ ਆਰ ਇੱਕ ਸੌ ਇਕੱਤੀ ਦਾ। ਜੇਕਰ ਤੁਸੀਂ ਲਾਈ ਹੈ ਤਾਂ ਕਮੈਂਟਾਂ ਰਾਹੀਂ ਆਪਣੇ ਆਪਣੇ ਏਰੀਏ ਦਾ, ਆਪਣੇ ਵਾਹਣ ਦਾ ਜ਼ਰੂਰ ਦੱਸਿਓ ਵੀ ਇੱਕ ਸੌ ਪੀ ਆਰ ਇੱਕ ਸੌ ਇਕੱਤੀ ਦੀ ਗਰੋਥ ਕਿਵੇਂ ਹੈ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।